ਇੱਕ ਵੱਡੀ ਖਬਰ ਆ ਰਹੀ ਹੈ, ਚੀਨ ਦੇ ਵਿੱਚ ਭਾਰਤੀ ਮਹਿਲਾਵਾਂ ਦੇ ਫਰਜ਼ੀ ID card ਬਣਾ ਕੇ ਹਨੀ ਟ੍ਰੈਪ ਦਾ ਮਾਮਲਾ ਸਾਹਮਣੇ ਆਇਆ। ਹਨੀ ਟ੍ਰੈਪ ਦੇ ਵਿੱਚ ਫਸਾ ਕੇ ਚੀਨ ਦੇ ਵਿੱਚ ਭਾਰਤੀਆਂ ਦੇ ਨਾਲ ਠੱਗੀ ਕੀਤੀ ਜਾਂਦੀ ਸੀ। ਮਹਿਲਾ ਦੀ ਸ਼ਿਕਾਇਤ ਦੇ ਆਧਾਰ ਤੇ ਮੁਹਾਲੀ ਦੇ ਇੰਮੀਗ੍ਰੇਸ਼ਨ ਦਫ਼ਤਰ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਦਿੱਲੀ ਰਹਿਣ ਵਾਲੀ ਮਹਿਲਾ ਨੇ ਕੰਪਨੀ ਦੇ ਖਿਲਾਫ ਸ਼ਿਕਾਇਤ ਕੀਤੀ ਸੀ। ਚਾਈਨੀਜ਼ ਲੋਕਾਂ ਦੇ ਵੱਲੋਂ ਲਾਓਸ ਦੇ ਵਿੱਚ ਚਲਾਏ ਜਾ ਰਹੇ ਫਰਜ਼ੀ ਕਾਲ ਸੈਂਟਰ, ਇਹ ਸ਼ਿਕਾਇਤ ਕੀਤੀ ਗਈ ਕਿ ਫਰਜ਼ੀ ਕਾਲ ਸੈਂਟਰ ਚਲਾਏ ਜਾ ਰਹੇ ਨੇ। ਚਾਈਨੀਜ਼ ਲੋਕਾਂ ਦੇ ਵੱਲੋਂ ਫਰਜ਼ੀ ਕਾਲ ਸੈਂਟਰ ਚਲਾਏ ਜਾ ਰਹੇ ਨੇ। ਦਿੱਲੀ ਦੇ ਰਹਿਣ ਵਾਲੇ ਭੈਣ ਭਰਾ ਦੇ ਵੱਲੋਂ ਮਨਾ ਕੀਤਾ ਗਿਆ ਤਾਂ ਉਹਨਾਂ ਨੂੰ ਬੰਧਕ ਬਣਾ ਲਿਆ ਗਿਆ। ਭਾਰਤੀ ਲੋਕਾਂ ਨੂੰ ਫਸਾ ਕੇ ਕ੍ਰਿਪਟੋ ਕਰੰਸੀ ਦੇ ਨਾਮ ਤੇ ਠੱਗੀ ਕੀਤੀ ਜਾਂਦੀ ਹੈ। ਭਾਰਤ ਵਾਪਸ ਪਰਤੇ ਭੈਣ ਭਰਾ ਨੇ ਫਰਜ਼ੀਵਾੜੇ ਦੀ ਪੂਰੀ ਕਹਾਣੀ ਸੁਣਾਈ। ਫਰਜ਼ੀ ਕਾਲ ਸੈਂਟਰ ਦੇ ਰਾਹੀਂ ਮਹਿਲਾਵਾਂ ਦੀਆਂ ਜੋ ਫੇਕ ਆਈਡੀਜ਼ ਤਿਆਰ ਕੀਤੀਆਂ ਜਾਂਦੀਆਂ ਸੀ, ਉਸ ਦਾ ਵੀ ਉਹਨਾਂ ਨੇ ਸ਼ਿਕਾਇਤ ਕੀਤੀ ਹੈ। ਦਿੱਲੀ ਦੀ ਮਹਿਲਾ ਦੇ ਵੱਲੋਂ ਫਰਜ਼ੀਵਾੜੇ ਦਾ ਹਿੱਸਾ ਬਣਨ ਤੋਂ ਮਨਾ ਕਰ ਦਿੱਤਾ ਗਿਆ ਸੀ। ਮਨਾ ਕੀਤਾ ਗਿਆ ਤਾਂ ਦੋਹਾਂ ਭੈਣ ਭਰਾਵਾਂ ਨੂੰ ਬੰਧਕ ਬਣਾ ਲਿਆ ਗਿਆ। ਮਹਿਲਾ ਦੀ ਸ਼ਿਕਾਇਤ ਤੇ ਸਮਰ ਸਿੰਘ ਸਣੇ 6 ਹੋਰਨਾਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ। ਮਨੀਸ਼ ਸ਼ੰਕਰ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਮਨੀਸ਼, ਪੂਰੀ ਪੂਰੀ ਜਾਣਕਾਰੀ ਕੀ ਹੈ, ਪੂਰੀ ਖਬਰ ਕੀ ਹੈ, ਪਹਿਲਾਂ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਹੋਇਆ ਕੀ ਸੀ ਫਰਜ਼ੀਵਾੜਾ ਜਿਸ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਇੱਕ ਸ਼ਿਕਾਇਤ ਦੇ ਜ਼ਰੀਏ ਪੁਲਿਸ ਦੇ ਵੱਲੋਂ ਵੀ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਜੀ ਬਿਲਕੁਲ ਗਗਨ, ਇੱਕ ਮਾਮਲਾ ਜਿਹੜਾ ਦੱਸਿਆ ਜਾ ਰਿਹਾ ਨਵੰਬਰ 2023 ਨਵੰਬਰ ਮਹੀਨੇ ਦਾ ਮਾਮਲਾ, ਜਿਸ ਵਿੱਚ ਅਮਨਦੀਪ ਕੌਰ ਦੀ ਨਾਮ ਦੀ ਜਿਹੜੀ ਲੜਕੀ ਹੈ, ਉਸ ਆਪਣੇ ਘਰ ਦੀ ਆਰਥਿਕ ਹਾਲਤ ਨੂੰ ਦੇਖਦੇ ਹੋਏ ਵਿਦੇਸ਼ ਇੱਕ ਮੋਹਾਲੀ ਦੇ 8B ਦੇ ਵਿੱਚ ਕਾਲ ਸੈਂਟਰ 'ਚ ਜੌਬ ਕਰਦੀ ਹੈ ਤੇ ਉਸ ਤੋਂ ਬਾਅਦ ਇੱਕ ਸਮਰ ਸਿੰਘ ਨਾਮ ਦਾ ਵਿਅਕਤੀ, ਜੋ ਕਿ ਇਮੀਗ੍ਰੇਸ਼ਨ ਕੰਪਨੀ ਮੋਹਾਲੀ ਦੇ ਉਦਯੋਗਿਕ ਖੇਤਰ ਫੇਸ 8B ਵਿੱਚ ਚਲਾਉਂਦਾ, ਉਸ ਦੇ ਸੰਪਰਕ ਵਿੱਚ ਆਉਂਦੀ ਹੈ ਤੇ ਉਹ ਉਸ ਨੂੰ ਵਿਦੇਸ਼ ਜੌਬ ਦੇ ਉੱਪਰ, ਵਰਕ ਪਰਮਿਟ ਦੇ ਉੱਪਰ ਵਿਦੇਸ਼ ਭੇਜਣ ਦੀ ਗੱਲ ਕਰਦਾ ਤੇ ਉਸ ਨੂੰ ਵੀਅਤਨਾਮ ਭੇਜਿਆ ਜਾਂਦਾ ਹੈ। ਵੀਅਤਨਾਮ ਭੇਜਣ ਤੋਂ ਬਾਅਦ ਉਸ ਨੂੰ ਜੋ ਕੰਟਰੈਕਟ ਉਸ ਨਾਲ ਸਾਈਨ ਕੀਤਾ ਜਾਂਦਾ ਕਿ ਉਸ ਤੋਂ ਬਾਅਦ ਜਦੋਂ 600 ਯੁਆਨ ਦਾ ਜਿਹੜਾ ਕੰਟਰੈਕਟ ਉਹਨਾਂ ਨਾਲ ਸਾਈਨ ਕੀਤਾ ਜਾਂਦਾ, ਲੇਕਿਨ ਉਸ ਨੂੰ ਉੱਥੇ ਨਹੀਂ ਦਿੱਤਾ ਜਾਂਦਾ। ਉਸ ਤੋਂ ਬਾਅਦ ਉਸ ਨੂੰ ਦੂਸਰੇ ਕਾਲ ਸੈਂਟਰ ਵਿੱਚ ਟ੍ਰਾਂਸਫਰ ਕਰਨ ਲਈ ਕਿਹਾ ਜਾਂਦਾ ਹੈ, ਜਿਸ ਦੀ ਸ਼ਿਕਾਇਤ ਉਹ ਮਹਿਲਾ ਵੱਲੋਂ ਵੀਅਤਨਾਮ ਐਮਬੈਸੀ, ਇੰਡੀਅਨ ਐਮਬੈਸੀ ਨੂੰ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਜਿਹੜੀ ਕੰਪਨੀ ਵਿੱਚ ਉਹ ਗਈ ਹੁੰਦੀ ਹੈ ਤੇ ਉਸ ਕੰਪਨੀ ਨੂੰ ਜੁਰਮਾਨਾ ਕਰਕੇ, 500 ਯੁਆਨ ਦਾ ਜੁਰਮਾਨਾ ਕਰਕੇ ਉਸ ਲੜਕੀ ਨੂੰ ਵਾਪਸ ਇੰਡੀਆ ਭੇਜ ਦਿੱਤਾ ਜਾਂਦਾ ਹੈ।
ਹੂੰ ਹੂੰ
ਉਸ ਤੋਂ ਬਾਅਦ ਇਹ ਲੜਕੀ ਦੁਬਾਰਾ ਇੱਕ ਵਾਰ ਫੇਰ ਮੋਹਾਲੀ ਦੇ ਵਿਖੇ ਜਿਹੜਾ 8B ਵਿੱਚ ਸਮਰ ਨਾਮ ਦਾ ਵਿਅਕਤੀ ਜਿਹੜਾ ਕੀ ਹੈਗਾ, ਜੋ ਕਿ ਉਸ ਵਿਅਕਤੀ ਦਾ ਫਰਜ਼ੀ ਨਾਮ ਹੈ, ਉਸ ਵੱਲੋਂ ਇੱਕ ਕਾਲ ਇਮੀਗ੍ਰੇਸ਼ਨ ਸੈਂਟਰ ਚਲਾਇਆ ਜਾ ਰਿਹਾ ਸੀ ਤੇ ਉਸ ਦੇ ਵਿੱਚ ਉਹ ਦੁਬਾਰਾ ਉਹਨਾਂ ਨੂੰ ਸੰਪਰਕ ਕਰਦੀ ਹੈ ਤੇ ਉਸ ਦੇ ਵਿੱਚ ਉਸ ਦੇ ਭਰਾ ਵੱਲੋਂ ਵੀ ਇੱਕ ਐਪਲੀਕੇਸ਼ਨ ਲਗਾਈ ਜਾਂਦੀ ਹੈ ਤੇ ਉਸਦੇ ਭਰਾ ਨੂੰ ਪਹਿਲਾਂ ਤਾਂ ਬੈਂਕਾਕ, ਦਿੱਲੀ ਤੋਂ ਬੈਂਕਾਕ ਭੇਜਿਆ ਜਾਂਦਾ, ਬੈਂਕਾਕ ਤੋਂ ਬਾਅਦ ਉਸ ਨੂੰ ਥਾਈਲੈਂਡ ਭੇਜਿਆ ਜਾਂਦਾ।
ਹੂੰ
ਨਦੀ ਦੇ ਰਸਤੇ ਥਾਈਲੈਂਡ ਭੇਜਿਆ ਜਾਂਦਾ ਜੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਨੂੰ ਇੱਕ ਉੱਥੇ ਇੱਕ ਚਾਈਨੀਜ਼ ਏਜੰਟ ਮਿਲਦਾ, ਜੋ ਕਿ ਉਹਨਾਂ ਨੂੰ ਕਹਿੰਦਾ ਕਿ ਡਾਟਾ ਐਂਟਰੀ ਆਪਰੇਟਰ ਦੀ ਜੌਬ ਹੈਗੀ ਹੈ ਤੇ ਚਾਰਟ ਪ੍ਰੋਸੈਸਰ ਦੀ ਜੌਬ ਹੈ, ਜਿਸ ਨੂੰ ਲੈ ਕੇ ਉਹਨਾਂ ਨੂੰ 2 ਲੱਖ ਰੁਪਏ ਦੀ ਰਕਮ ਅਦਾ ਕਰਨੀ ਪਏਗੀ।
ਹੂੰ ਠੀਕ।
ਤੇ ਜਿਸ ਨੂੰ ਲੈ ਕੇ ਹੁਣ ਉਹਨਾਂ ਨੂੰ ਮਜਬੂਰੀ 'ਚ ਉਹਨਾਂ 2 ਲੱਖ ਰੁਪਏ ਉਸ ਨੂੰ ਦੇਣਾ ਪੈਂਦਾ। ਉਸ ਤੋਂ ਬਾਅਦ ਉਸ ਨੂੰ ਚਾਈਨਾ ਦੇ ਵਿੱਚ ਟ੍ਰਾਂਸਫਰ ਕਰ ਦਿੱਤਾ ਜਾਂਦਾ ਤੇ ਉਸੇ ਤਰ੍ਹਾਂ ਹੀ ਜਿਹੜੀ ਕਿ ਮਹਿਲਾ ਅਮਨਦੀਪ ਕੌਰ ਹੈ, ਇਸ ਨੂੰ ਵੀ ਨਵੰਬਰ 2023 ਦੇ ਵਿੱਚ ਫਿਰ ਉੱਥੇ ਭੇਜਿਆ ਜਾਂਦਾ ਜੀ। ਇਹਨਾਂ ਦੇ ਸੰਪਰਕ ਵਿੱਚ ਸਮਰ ਸਿੰਘ ਕੋਲ ਆਉਂਦੀ ਹੈ, ਸਮਰ ਸਿੰਘ ਇਸ ਨੂੰ ਚਾਈਨਾ ਵਿੱਚ ਭੇਜਦਾ ਤੇ ਲੇਕਿਨ ਉਸ ਦੇ ਵਿੱਚ ਕੰਟਰੈਕਟ ਕੀਤਾ ਜਾਂਦਾ 6000 ਯੁਆਨ ਦੇ ਵਿੱਚ, ਜਿਹੜੀ ਕਿ ਇਸ ਦੀ ਜੌਬ ਲੱਗਦੀ ਹੈ।
ਹੂੰ ਠੀਕ।
ਤੇ ਉਸ ਤੋਂ ਬਾਅਦ ਇਹਨੂੰ ਜਦੋਂ ਵਿਦੇਸ਼ ਭੇਜਿਆ ਜਾਂਦਾ ਹੈ, ਉਸ ਤੋਂ ਬਾਅਦ ਉੱਧਰ ਵਿਦੇਸ਼ ਭੇਜਣ ਤੋਂ ਬਾਅਦ ਜਿਹੜੀ ਕਿ ਕਾਰਵਾਈ ਸ਼ੁਰੂ ਹੁੰਦੀ ਹੈ, ਇਸ ਨੂੰ ਉੱਧਰ ਕੰਟਰੈਕਟ ਦੁਆਰਾ ਇੱਕ ਨਵਾਂ ਕੰਟਰੈਕਟ ਚਾਈਨਾ ਵਿੱਚ ਪਹੁੰਚਣ ਤੋਂ ਬਾਅਦ ਸਾਈਨ ਕੀਤਾ ਜਾਂਦਾ ਕਿ ਤੁਹਾਡੀ ਤਨਖਾਹ 6 ਮਹੀਨੇ ਲਈ 3500 ਯੁਆਨ ਰਹੇਗੀ, ਪਲੱਸ ਤੁਹਾਨੂੰ ਇਸ ਸੈਂਟਰ 'ਚ ਕੰਮ ਕਰਨਾ ਪਏਗਾ।
ਹੂੰ ਹੂੰ ਹੂੰ
ਤੇ ਜਦੋਂ ਉਹ ਕਾਲ ਸੈਂਟਰ ਪਹੁੰਚਦੀ ਤਾਂ ਕਾਲ ਸੈਂਟਰ ਦੇ ਵਿੱਚ ਜਦੋਂ ਪਤਾ ਲੱਗਦਾ ਕਿ ਇਹ ਸਾਰਾ ਕਾਲ ਸੈਂਟਰ ਜਿਹੜਾ ਹੈ ਕਿ ਫਰਜ਼ੀ ਕਾਲ ਸੈਂਟਰ ਚਲਾਇਆ ਜਾ ਰਿਹਾ, ਜਿਸ ਨਾਲ ਕਿ ਵਿਦੇਸ਼ ਤੋਂ ਭਾਰਤੀਆਂ ਨਾਲ ਠੱਗੀ ਦਾ ਕੰਮ ਚਲਾਇਆ ਜਾਂਦਾ ਹੈ।
ਹੂੰ
ਉਸ ਕਾਲ ਸੈਂਟਰ 'ਚ ਇਸ ਨੂੰ ਜੌਬ ਦਿੱਤੀ ਗਈ। ਉਸ ਤੋਂ ਬਾਅਦ ਇਹ ਕਾਲ ਸੈਂਟਰ ਲਗਾਤਾਰ ਉਹਦੇ ਚੱਲਦਾ ਰਿਹਾ ਤੇ ਉਸ ਤੋਂ ਬਾਅਦ ਇਹਨਾਂ ਦੀ ਇੱਕ ਜਿਹੜੀ ਜਿੰਨੀਆਂ ਵੀ ਮਹਿਲਾਵਾਂ ਇੱਧਰੋਂ ਮੋਹਾਲੀ ਕੋਈ ਇੰਡੀਆ ਦੇ ਵਿੱਚੋਂ ਵਿਦੇਸ਼ ਚਾਈਨਾ ਵਿੱਚ ਗਈਆਂ ਸੀਗੀਆਂ, ਇਸ ਕਾਲ ਸੈਂਟਰ 'ਚ ਕੰਮ ਕਰ ਰਹੇ ਸੀ, ਉਹਨਾਂ ਦੀ ਫਰਜ਼ੀ ID ਤਿਆਰ ਕੀਤੀ ਜਾਂਦੀ ਹੈ।
ਠੀਕ।
ਜਿਹੜੀ ਕਿ ਅੱਜ ਕੱਲ੍ਹ ਆਪਾਂ ਸੋਸ਼ਲ ਮੀਡੀਆ ਤੇ ਵਿਦੇਸ਼ੀ ਐਪਸ ਦੇਖਦੇ ਹਾਂ ਕਿ ਚੈਟਿੰਗ ਲਈ, ਵੂਮੈਨਸ ਲਈ ਚੈਟਿੰਗ ਲਈ, ਲੜਕੀਆਂ ਨੇ ਚੈਟਿੰਗ ਕਰਨ ਵਾਸਤੇ ਜਾਂ ਇਹੋ ਜਿਹੀ ਕੋਈ ਐਪਸ ਹੁੰਦੀਆਂ ਨੇ, ਉਸਦੇ ਉਹਨਾਂ ਦੇ ਜਿਵੇਂ ਹੀ ਵਿਅਕਤੀ ਉਸ ਦੇ ਟਰੈਪ ਵਿੱਚ ਫਸਦਾ ਤੇ ਉਸ ਦਾ ਚੈਟਿੰਗ ਸ਼ੁਰੂ ਹੁੰਦੀ ਹੈ।
ਹੂੰ ਹੂੰ ਹੂੰ
ਚੈਟਿੰਗ ਦੇ ਵਿੱਚ ਲੜਕੇ AI ਦੀ ਮਦਦ ਨਾਲ ਇੱਕ ਐਪ ਨਾਲ ਉਹਦੀ ਫੇਕ ਵੀਡੀਓ ਤਿਆਰ ਕਰ ਦਿੱਤੀ ਜਾਂਦੀ, ਜਿਸ ਤੋਂ ਬਾਅਦ ਜਿਹੜਾ ਵਿਅਕਤੀ ਚੈਟ ਕਰ ਰਿਹਾ ਹੁੰਦਾ ਉਸ ਨੂੰ ਇਸ ਹਨੀ ਟਰੈਪ ਵਿੱਚ ਫਸਾ ਕੇ ਉਸ ਤੋਂ ਇਹ ਵੀਡੀਓ ਡਿਲੀਟ, ਉਸ ਤੋਂ ਵੀਡੀਓ ਬਣਾ ਲਿੱਤੀ ਜਾਂਦੀ ਹੈ ਤੇ ਵੀਡੀਓ ਡਿਲੀਟ ਕਰਨ ਨੂੰ ਲੈ ਕੇ ਨਾਮ ਤੇ ਉਹਨਾਂ ਤੋਂ ਮੋਟੀਆਂ ਰਕਮਾਂ ਮੰਗੀਆਂ ਜਾਂਦੀਆਂ ਤੇ ਉਹ ਜਿਹੜੀ ਰਕਮ ਮੰਗੀ ਜਾਂਦੀ ਹੈ ਕ੍ਰਿਪਟੋ ਕਰੰਸੀ ਦੇ ਨਾਮ ਤੇ ਮੰਗੀ ਜਾਂਦੀ ਹੈ ਜੀ।
ਮੋਟੀਆਂ ਰਕਮਾਂ। ਹੂੰ ਹੂੰ ਠੀਕ ਠੀਕ ਹੈ। ਇਹ ਹਾਂ ਹਾਂ
ਤੇ ਉਸ ਨੂੰ ਲੈ ਕੇ ਜਦੋਂ ਇਹ ਮਹਿਲਾ ਵੱਲੋਂ ਇਹ ਕੰਮ ਕਰਨ ਤੋਂ ਮਨਾ ਕਰ ਦਿੱਤਾ ਗਿਆ ਤਾਂ ਇਸ ਨੂੰ ਉੱਧਰ ਬੰਧਕ ਵੀ ਬਣਾਇਆ ਗਿਆ। ਫਿਰ ਇਸ ਦੇ ਵੱਲੋਂ ਐਮਬੈਸੀ ਨੂੰ ਅਪਰੋਚ ਕੀਤੀ ਗਈ ਤਾਂ ਇਸ ਨੂੰ ਇੰਡੀਆ ਵਾਪਸ ਭੇਜਿਆ ਗਿਆ। ਇੰਡੀਆ ਵਾਪਸ ਆਉਣ ਤੋਂ ਬਾਅਦ ਅਮਨਦੀਪ ਕੌਰ ਵੱਲੋਂ ਇੱਧਰ ਮੋਹਾਲੀ ਦੇ ਥਾਣਾ ਫੇਸ 1 ਨੂੰ ਸ਼ਿਕਾਇਤ ਦਰਜ ਕਰਵਾਈ ਗਈ ਤੇ ਉਸ ਦੀ ਸ਼ਿਕਾਇਤ ਤੋਂ ਸਾਰੇ ਫਰਜ਼ੀਵਾੜੇ ਦਾ।
ਇਹ ਵੱਡਾ ਨੈਟਵਰਕ ਲੱਗਦਾ ਕਿ ਇਹਦੇ ਤਾਰ ਜੋ ਨੇ ਉਹ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵੱਖ ਹਿੱਸਿਆਂ ਦੇ ਵਿੱਚ ਵੀ ਜੁੜੇ ਹੋ ਸਕਦੇ ਨੇ।
ਜੀ ਬਿਲਕੁਲ, ਇਹ ਇੱਕ ਅੰਤਰਰਾਸ਼ਟਰੀ ਗਿਰੋਹ ਕਹਿ ਸਕਦੇ ਹਾਂ ਇਸਨੂੰ, ਕਿਉਂਕਿ ਇਸ ਦੇ 7 ਵਿਅਕਤੀ ਸ਼ਾਮਲ ਨੇ ਤੇ ਹਜੇ 7 ਵਿਅਕਤੀ ਇਕੱਲੇ ਕੇਵਲ ਮੋਹਾਲੀ ਤੋਂ ਸ਼ਾਮਲ ਨੇ। ਬਾਕੀ ਉਸ ਤੋਂ ਬਾਅਦ ਹਜੇ ਕਿਹੜੇ ਕਿਹੜੇ ਸਟੇਟ ਵਿੱਚ ਕਿੱਥੇ ਕਿੱਥੇ ਇਹਨਾਂ ਦਾ ਜਾਲ ਫੈਲਿਆ, ਇਹ ਇੱਕ ਜਾਂਚ ਦਾ ਵਿਸ਼ਾ, ਜਿਸ ਨੂੰ ਲੈ ਕੇ ਕੀ ਹੁਣ ਪੰਜਾਬ ਪੁਲਿਸ ਵੱਲੋਂ
ਲੇਕਿਨ ਫਿਲਹਾਲ ਜੋ ਹੈ ਕੇਸ ਦਰਜ ਕੀਤਾ ਗਿਆ ਪੁਲਿਸ ਦੇ ਵੱਲੋਂ, ਕੋਈ ਗ੍ਰਿਫਤਾਰੀ ਨਹੀਂ ਹੋਈ ਜਾਂ ਕਿਸੇ ਨੂੰ ਹਿਰਾਸਤ 'ਚ ਨਹੀਂ ਲਿਆ ਗਿਆ ਅਜੇ ਫਿਲਹਾਲ।
ਜੀ ਬਿਲਕੁਲ, ਇਹਦੇ ਕੋਈ ਕਿਸੇ ਦੀ ਗ੍ਰਿਫਤਾਰੀ ਨਹੀਂ, ਕਿਉਂਕਿ ਜਿਸ ਤੇ ਛਾਪੇਮਾਰੀ ਕੀਤੀ ਗਈ ਤਾਂ ਉਹ ਜਿਹੜਾ ਆਫਿਸ ਸੀਗਾ ਉਹ ਇਮੀਗ੍ਰੇਸ਼ਨ ਆਫਿਸ ਬੰਦ ਕਰ ਦਿੱਤਾ ਗਿਆ ਤੇ ਦੂਸਰੇ ਪਾਸੇ ਇਸ ਕੇਸ ਵਿੱਚ ਹੁਣ ਹਿਊਮਨ ਟ੍ਰੈਫਿਕਿੰਗ ਯੂਨਿਟ ਨੂੰ ਵੀ ਇਨਵੋਲਵ ਕੀਤਾ ਜਾ ਰਿਹਾ ਤੇ ਉਹਨਾਂ ਦੇ ਵੱਲੋਂ ਦੋਨਾਂ ਤੋਂ ਲੈਵਲ ਤੇ ਇਹਦੀ ਅੰਤਰਰਾਸ਼ਟਰੀ ਪੱਧਰ ਤੇ ਜਾਂਚ ਕੀਤੀ ਜਾਏਗੀ।
ਲੇਕਿਨ ਇਸ ਦੇ ਵਿੱਚ ਜ਼ਿੰਮੇਦਾਰ ਤੁਸੀਂ ਕੀ ਮੰਨਦੇ ਹੋ ਪ੍ਰਸ਼ਾਸਨਿਕ ਪੱਧਰ ਤੇ, ਕਿਉਂਕਿ ਪ੍ਰਸ਼ਾਸਨ ਦੀ ਨੱਕ ਦੇ ਹੇਠ ਇੰਨਾ ਵੱਡਾ ਫਰਜ਼ੀਵਾੜਾ ਚੱਲਦਾ ਰਿਹਾ ਔਰ ਸ਼ਰੇਆਮ ਚੱਲਦਾ ਰਿਹਾ।
ਜੀ ਬਿਲਕੁਲ, ਇਹਦੇ ਪ੍ਰਸ਼ਾਸਨ ਦੀ ਬਿਲਕੁਲ ਬਹੁਤ ਵੱਡੀ ਨਾਕਾਮੀ ਹੈ, ਜਿਸ ਨੂੰ ਲੈ ਕੇ ਕਿ ਮੁਹਾਲੀ ਦੇ ਜਾਂ ਮੋਹਾਲੀ ਜਾਂ ਚੰਡੀਗੜ੍ਹ ਦੇ ਕਹਿ ਲਈਏ ਕਿ ਆਸ-ਪਾਸ ਦੇ ਇਲਾਕਿਆਂ 'ਚ ਕਾਫੀ ਭਾਰੀ ਮਾਤਰਾ ਵਿੱਚ ਜਿਹੜੇ ਫਰਜ਼ੀ ਇਮੀਗ੍ਰੇਸ਼ਨ ਕੰਪਨੀ ਜਿਹੜੀ ਚੱਲ ਰਹੀ ਹੈ, ਵਿਦਆਊਟ ਲਾਇਸੈਂਸ ਜਿਹੜੀ ਚੱਲ ਰਹੀ ਹੈ, ਉਹ ਆਖਿਰ ਕਿਸ ਤਰ੍ਹਾਂ ਚੱਲ ਰਹੀ ਕਿ ਪ੍ਰਸ਼ਾਸਨ ਇਹਨਾਂ ਤੇ ਕਾਬੂ ਪਾਉਣ ਤੇ ਬਿਲਕੁਲ ਨਾਕਾਮ ਹੁੰਦਾ ਹੋਇਆ ਨਜ਼ਰ ਆ ਰਿਹਾ। ਤੇ ਦੂਸਰੇ ਪਾਸੇ
ਬਿਲਕੁਲ, ਪ੍ਰਸ਼ਾਸਨ ਦੀ ਨਲਾਇਕੀ ਤਾਂ ਇੱਥੇ ਸਾਹਮਣੇ ਆ ਹੀ ਰਹੀ ਹੈ, ਲੇਕਿਨ ਇਸ ਦੇ ਨਾਲ ਦੇਖੋ ਆਮ ਲੋਕਾਂ ਨੂੰ ਵੀ ਸਮਝਣਾ, ਸੁਚੇਤ ਰਹਿਣਾ, ਜਾਗਰੂਕ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਲਈ ਆਪਾਂ ਖਬਰ ਵੀ ਨਸ਼ਰ ਕਰ ਰਹੇ ਹਾਂ ਔਰ ਇਹ ਖਬਰ ਦਾ ਨਸ਼ਰ ਹੋਣਾ ਸਿਰਫ ਨਸ਼ਰ ਕਰਨ ਤੱਕ ਮਤਲਬ ਨਹੀਂ ਹੈ, ਅਸੀਂ ਇਸ ਦੇ ਗਰਾਊਂਡ ਤੱਕ ਜਾਣਾ ਹੈ, ਅਸੀਂ ਇਸ ਦੀ ਤਹਿ ਤੱਕ ਜਾਣਾ ਤਾਂ ਕਿ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਠੱਗੀ ਦਾ ਸ਼ਿਕਾਰ ਕੋਈ ਹੋਰ ਲੋਕ ਨਾ ਹੋ ਸਕਣ, ਇਸ ਤਰ੍ਹਾਂ ਕਿਸੇ ਹੋਰ ਨੂੰ ਪਰੇਸ਼ਾਨੀ ਨਾ ਝੱਲਣੀ ਪਏ। ਮਨੀਸ਼, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ। ਕੋਈ ਅਪਡੇਟ ਹੋਏਗਾ ਤਾਂ ਸਾਡੇ ਤੱਕ ਜਾਣਕਾਰੀ ਜ਼ਰੂਰ ਪਹੁੰਚਾਉਣਾ।